ਜ਼ਿਲ੍ਹਾ ਹੁਸ਼ਿਆਰਪੁਰ 'ਚ ਅਠੱਤੀ ਲੱਖ ਬੂਟੇ ਲਗਾਉਣ ਦੇ ਜ਼ਿਲ੍ਹਾ ਪ੍ਰਸ਼ਾਸਨ ਦੇ ਦਾਅਵੇ ਸਿਰੇ ਤੋਂ ਖਾਰਜ ਕਰਦਿਆਂ ਭਾਜਪਾ ਦੀ ਗੜ੍ਹਸ਼ੰਕਰ ਹਲਕਾ ਇੰਚਾਰਜ ਨਿਮਿਸ਼ਾ ਮਹਿਤਾ ਨੇ ਕਿਹਾ ਕਿ ਅਠੱਤੀ ਲੱਖ ਬੂਟੇ ਜ਼ਿਲ੍ਹਾ ਹੁਸ਼ਿਆਰਪੁਰ 'ਚ ਲਗਾਉਣ ਦਾ ਦਾਅਵਾ ਸਰਾਸਰ ਗਲਤ ਹੈ। ਨਿਮਿਸ਼ਾ ਮਹਿਤਾ ਨੇ ਕਿਹਾ ਕਿ ਬੀਤੇ ਦਿਨੀ ਮੀਡੀਆ ਵਿੱਚ ਜਾਰੀ ਖਬਰਾਂ 'ਚ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਅਠੱਤੀ ਲੱਖ ਬੂਟੇ ਲਗਾਉਣ ਦੀ ਗੱਲ ਸਾਹਮਣੇ ਆਈ ਸੀ। ਉਨ੍ਹਾਂ ਆਖਿਆ ਕਿ ਹੁਸ਼ਿਆਰਪੁਰ ਜ਼ਿਲ੍ਹੇ 'ਚ ਕੁੱਲ ਸੱਤ ਹਲਕੇ ਹਨ ਅਤੇ ਜੇਕਰ ਅਠੱਤੀ ਲੱਖ ਬੂਟੇ ਸੱਤ ਹਲਕਿਆਂ 'ਚ ਵੰਡੇ ਜਾਣ ਤਾਂ ਪੰਜ ਲੱਖ ਬਤਾਲੀ ਹਜ਼ਾਰ ਅੱਠ ਸੌ ਸਤਵੰਜਾ ਬੂਟੇ ਇੱਕ ਹਲਕੇ ਦੇ ਹਿੱਸੇ ਆਉਂਦੇ ਹਨ, ਪਰ ਅਸਲੀਅਤ 'ਚ ਪਿੰਡਾਂ ਨੂੰ ਸੌ ਤੋਂ ਦੋ ਸੌ ਬੂਟੇ ਹੀ ਭੇਜੇ ਜਾ ਰਹੇ ਨੇ, ਜਿਸ ਦੇ ਚੱਲਦਿਆਂ ਪ੍ਰਸ਼ਾਸਨ ਬੂਟਿਆਂ ਦੇ ਨਾਂ ਤੇ ਵੱਡਾ ਘਪਲਾ ਕਰ ਰਿਹਾ ਹੈ। ਉਨ੍ਹਾਂ ਕਿਹਾ ਕਿ ਪ੍ਰਸ਼ਾਸਨ ਨੂੰ ਕਿੰਨੇ ਬੂਟੇ ਆਏ ਹਨ ਤੇ ਉਹ ਕਿੰਨੇ ਲਗਾਉਣ ਲਈ ਦੇ ਰਿਹਾ ਹੈ, ਇਸ ਦਾ ਵੇਰਵਾ ਜਨਤਕ ਕੀਤਾ ਜਾਵੇ। ਉਨ੍ਹਾਂ ਆਖਿਆ ਕਿ ਕੇਂਦਰ ਦੀ ਭਾਰਤ ਸਰਕਾਰ ਨੇ ਪਿਛਲੇ ਸਾਲ ਇੱਕ ਸੌ ਸੱਠ ਕਰੋੜ ਰੁਪਏ ਦੇ ਬੂਟੇ ਲਗਾਉਣ ਅਤੇ ਜੰਗਲਾਂ 'ਚ ਪੌਦਾ ਰੋਪਣ ਵਾਸਤੇ ਭੇਜੇ ਸਨ, ਪਰ ਉਹ ਕਿਧਰੇ ਵੀ ਨਜ਼ਰ ਨਹੀਂ ਆ ਰਿਹਾ।
ਅ, ਜ਼ਿਲ੍ਹਾ ਪ੍ਰਸ਼ਾਸਨ ਨੇ ਪੰਦਰਾਂ ਜੁਲਾਈ ਨੂੰ ਇੱਕ ਖਬਰ ਪਬਲਿਸ਼ ਕਰਾਈ ਸੀਗੀ ਕਿ ਅਠੱਤੀ ਲੱਖ ਬੂਟੇ ਜਿਹੜੇ ਆ ਜ਼ਿਲ੍ਹੇ ਦੇ ਵਿੱਚ ਲਗਾਏ ਜਾ ਰਹੇ ਜ਼ਿਲ੍ਹਾ ਹੁਸ਼ਿਆਰਪੁਰ 'ਚ, ਤੇ ਬਹੁਤ ਵੱਡਾ ਘਪਲਾ ਆ, ਆਪਣੇ ਆਪ ਦੇ ਵਿੱਚ ਵੱਡਾ ਭ੍ਰਿਸ਼ਟਾਚਾਰ ਬੂਟੇ ਲਗਾਉਣ ਦੇ ਨਾਮ ਤੇ ਕੀਤਾ ਜਾ ਰਿਹਾ ਹੈਗਾ। ਮੈਂ ਕਹਿ- ਦੱਸਣਾ ਚਾਹੁੰਦੀ ਹਾਂ ਕਿ ਸੱਤ ਹਲਕੇ ਨੇ ਸਾਡੇ ਅਮ, ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ, ਤੇ ਸੱਤਾਂ ਹਲਕਿਆਂ ਦੇ ਵਿੱਚ ਜੇ ਇਹ ਅਠੱਤੀ ਲੱਖ ਬੂਟਾ ਵੰਡਿਆ ਜਾਵੇ ਤਾਂ ਪੰਜ ਲੱਖ ਸੰਤਾਲੀ ਹਜ਼ਾਰ ਅੱਠ ਸੌ ਤੇ ਸਤਵੰਜਾ, ਪੰਜ ਲੱਖ ਬਤਾਲੀ ਹਜ਼ਾਰ ਤੇ ਅੱਠ ਸੌ ਸਤਵੰਜਾ ਬੂਟੇ ਜਿਹੜੇ ਹੈ ਇੱਕ ਹਲਕੇ ਨੂੰ ਆਉਂਦੇ ਹੈ। ਜੇ ਮੈਂ ਆਪਣੇ ਗੜ੍ਹਸ਼ੰਕਰ ਦੀ ਗੱਲ ਕਰਾਂ ਤੇ ਪੰਜ ਲੱਖ ਬਤਾਲੀ ਹਜ਼ਾਰ ਅੱਠ ਸੌ ਸਤਵੰਜਾ ਬੂਟੇ ਜਿਹੜੇ ਹੈ, ਸਾਡੇ ਇੱਥੇ ਇੱਕ ਸੌ ਤਿਹੱਤਰ ਪਿੰਡ ਤੇ ਦੋ ਨਿੱਕੇ ਸ਼ਹਿਰ ਹੈਗੇ ਆ, ਟੋਟਲ ਇੱਕ ਸੌ ਪਝੱਤਰ ਹੋ ਗਿਆ। ਇਹਨਾਂ ਨੂੰ ਜੇ ਪੰਜ ਲੱਖ ਬਤਾਲੀ ਹਜ਼ਾਰ ਅੱਠ ਸੌ ਸਤਵੰਜਾ ਬੂਟਿਆਂ ਨੂੰ ਇੱਕ ਸੌ ਤਿਹੱਤਰ ਪਿੰਡ ਤੇ ਦੋ ਸ਼ਹਿਰਾਂ ਦੇ ਵਿੱਚ ਤਕਸੀਮ ਕੀਤਾ ਜਾਵੇ ਤਾਂ ਇਕੱਤੀ ਸੌ ਦੋ ਬੂਟੇ ਜਿਹੜੇ ਆ ਇੱਕ ਪਿੰਡ ਦੇ ਹਿੱਸੇ ਆਉਂਦੇ ਆ। ਔਰ ਅੱਜ ਤੁਸੀਂ ਪਿੰਡਾਂ ਦੇ ਵਿੱਚ ਜਾ ਕੇ ਦੇਖੋ, ਕਿਸੇ ਪਿੰਡ ਦੇ ਵਿੱਚ ਦੋ ਸੌ ਬੂਟਾ ਆ ਰਿਹਾ, ਕਿਸੇ 'ਚ ਡੇਢ ਸੌ ਆ ਰਿਹਾ ਔਰ ਕਿਸੇ 'ਚ ਸੌ ਆ ਰਿਹਾ। ਤੋ ਸਿਰਫ ਇੰਨੇ ਬੂਟੇ ਜਿਹੜੇ ਅਸਲੀਅਤ ਦੇ ਵਿੱਚ ਲਗਾਏ ਜਾ ਰਹੇ ਆ, ਔਰ ਕਲੇਮ ਦੇਖੋ ਕਿੰਨਾ ਵੱਡਾ ਕੀਤਾ ਜਾ ਰਿਹਾ, ਅਠੱਤੀ ਲੱਖ ਬੂਟੇ, ਔਰ ਇਹ ਬਹੁਤ ਵੱਡਾ ਘਪਲਾ ਹੈ। ਮੈਂ ਜਨਤਾ ਨੂੰ ਅਪੀਲ ਕਰੂੰਗੀ ਤੁਹਾਡੇ ਮੀਡੀਆ ਦੇ ਰਾਹੀਂ ਕਿ ਆਪਣੇ ਆਪਣੇ ਪਿੰਡਾਂ ਦੇ ਵਿੱਚੋਂ ਚੈੱਕ ਕਰਨ, ਕਿਉਂਕਿ ਇਸ ਵੇਲੇ ਪੰਚਾਇਤਾਂ ਭੰਗ ਹੋ ਚੁੱਕੀਆਂ, ਸਰਪੰਚਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਔਰ ਪ੍ਰਸ਼ਾਸਨ ਦੀ ਪੂਰੀ ਜ਼ਿੰਮੇਵਾਰੀ ਬਣਦੀ ਹੈ ਕਿ ਅਠੱਤੀ ਲੱਖ ਬੂਟਾ ਜਿਹੜਾ ਇਹ ਕਲੇਮ ਕਰਦੇ ਆ, ਕਿੰਨੇ ਕਿੰਨੇ ਬੂਟੇ ਜਿਹੜੇ ਪਿੰਡਾਂ ਦੇ ਵਿੱਚ ਆ ਰਹੇ ਆ, ਲੋਕੀ ਇਸ ਗੱਲ ਨੂੰ ਦੇਖਣ, ਵਾਚਣ ਔਰ ਗਿਣਤੀ ਕਰਕੇ ਉਹਨੂੰ ਬਕਾਇਦਾ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਅਪਲੋਡ ਕਰਨ, ਤਾਂ ਕਿ ਪਤਾ ਲੱਗੇ ਪਬਲਿਕ ਨੂੰ ਕਿ ਕਿੰਨਾ ਕੁ ਵੱਡਾ ਘੁਟਾਲਾ ਘਪਲਾ ਹੋ ਰਿਹਾ। ਜਨਤਾ ਜਿਹੜਾ ਉਹਨੂੰ ਸਮਝ ਆਵੇ ਕਿ ਕਿੱਦਾਂ ਜਨਤਾ ਨੂੰ ਅੱਖਾਂ ਦੇ ਵਿੱਚ ਘੱਟਾ ਪਾਇਆ ਜਾ ਰਿਹਾ, ਬੁੱਧੂ ਬਣਾਇਆ ਜਾ ਰਿਹਾ। ਲੋਕਾਂ ਨੂੰ ਅੱਜ ਇਸ ਸਰਕਾਰ ਦੇ ਵਿੱਚ। ਮੈਂ ਇਹ ਗੱਲ ਨਾਲ ਇਹ ਵੀ ਕਹਿਣਾ ਚਾਹੁੰਦੀ ਹਾਂ ਕਿ ਇੱਕ ਸੌ ਸੱਠ ਕਰੋੜ ਰੁਪਈਆ ਪਿਛਲੇ ਸਾਲ ਭਾਰਤ ਸਰਕਾਰ ਨੇ ਬੂਟੇ ਲਗਾਉਣ ਲਈ ਇਹ ਫੋਰੈਸਟੇਸ਼ਨ ਵਾਸਤੇ ਪੰਜਾਬ ਨੂੰ ਭੇਜਿਆ, ਤੁਹਾਨੂੰ ਕਿਤੇ ਲੱਗਿਆ ਹੋਇਆ ਨਜ਼ਰ ਆਉਂਦਾ? ਸਾਢੇ ਪੰਜ ਪੰਜ ਸੌ ਬੂਟਾ ਅਸੀਂ ਗੁਰੂ ਨਾਨਕ ਸਾਹਿਬ ਦਾ ਜਦੋਂ ਸਾਢੇ ਪੰਜ ਸੌ ਸਾਲਾ ਮਨਾਇਆ ਉਦੋਂ ਪਰ ਪਿੰਡ ਲਾਇਆ, ਔਰ ਪਤਾ ਨਹੀਂ ਕਿੰਨੇ ਕੁ ਰੁਪਏ ਜਿਹੜੇ ਆ ਨਰੇਗਾ ਦੀਆਂ ਦਿਹਾੜੀਆਂ ਵੀ ਪੇਮੈਂਟ ਹੋ ਜਾਂਦੀ ਹੈ ਕਾਗਜ਼ਾਂ ਦੇ ਵਿੱਚ ਕਿ, ਔਰ ਅਸਲੀਅਤ ਦੇ ਵਿੱਚ ਜਿਹੜੇ ਨਰੇਗਾ ਵਰਕਰ ਉਹ ਵਿਚਾਰੇ ਰੋ ਰਹੇ ਹੁੰਦੇ ਆ, ਔਰ ਕਾਗਜ਼ਾਂ ਦੇ ਵਿੱਚ ਹੀ ਪੇਮੈਂਟਾਂ ਪੈ ਜਾਂਦੀਆਂ। ਇੱਦਾਂ ਹੀ ਬੂਟਿਆਂ ਦੀਆਂ ਪੇਮੈਂਟਸ ਪੈ ਰਹੀਆਂ, ਇੱਦਾਂ ਹੀ ਜਿਹੜਾ ਉਹਨਾਂ ਦੀਆਂ ਦਿਹਾੜੀਆਂ ਪਾਣੀ ਲਾਉਣ ਲਈ ਪੈ ਜਾਂਦੀਆਂ। ਔਰ ਇਹ ਬਹੁਤ ਵੱਡਾ ਘਪਲਾ। ਭਾਰਤ ਸਰਕਾਰ ਪੈਸੇ ਭੇਜਦੀ ਆ, ਜਿਹੜੀ ਸਰਕਾਰ ਪੈਸੇ ਭੇਜਦੀ ਆ ਉਹੀ ਸਰਕਾਰ ਜਿਹੜੀ ਇਨਕੁਆਇਰੀ ਕਰਾਉਣ ਦਾ ਵੀ ਹੱਕ ਰੱਖਦੀ ਆ। ਮੈਂ ਲੋਕਾਂ ਨੂੰ ਅਪੀਲ ਕਰੂੰਗੀ ਕਿ ਆਪਣੇ ਆਪਣੇ ਪੱਧਰ ਤੇ ਪਿੰਡਾਂ ਦੇ ਵਿੱਚ ਚੈੱਕ ਕਰਕੇ ਇਹਨੂੰ ਪੋਸਟ ਕਰੋ, ਔਰ ਪ੍ਰਸ਼ਾਸਨ ਨੂੰ ਵੀ ਕਹੂੰਗੀ ਕਿ ਜੇਕਰ ਪ੍ਰਸ਼ਾਸਨ ਚੋਰ ਨਹੀਂ ਆ, ਘਪਲਾ ਨਹੀਂ ਕਰ ਰਿਹਾ, ਕਰਪਸ਼ਨ ਨਹੀਂ ਕਰ ਰਿਹਾ, ਤਾਂ ਪ੍ਰਸ਼ਾਸਨ ਜਿਹੜਾ ਆ ਇਸ ਵੇਰਵੇ ਨੂੰ ਜਨਤਕ ਕਰੇ। ਔਰ ਪੰਜਾਬ ਸਰਕਾਰ ਨੂੰ ਇਸ ਮੈਟਰ ਨੂੰ ਬਹੁਤ ਸੀਰੀਅਸਲੀ ਲੈ ਕੇ ਮੈਂ ਕਹੂੰਗੀ ਕਿ ਉਹਨਾਂ ਨੂੰ ਆਪ ਇਹ ਵੇਰਵੇ ਜਿਹੜੇ ਆ ਜਨਤਕ ਕਰਾਉਣੇ ਚਾਹੀਦੇ ਆ।